ਵਾਇਗੋ ਜੀ ਦਾ ਖਾਲਸਾ ਸ਼ਿਵਾਇਗੋ ਜੀ ਦੇ ਖਤੇ ਜੀ ਸਾਡੀ ਜਥੇਬੰਦੀ ਆਜਾਦ ਦਲ ਜਥੇਬੰਦੀ ਜੋ ਕਿ ਗੁਲਾਮਦੇਵ ਯੂਨੀਵਰਸਿਟੀ ਤੋਂ ਨਵੀਂ ਚਾਲੂ ਹੋਈ ਹੈ ਇਸ ਵੇਲੇ ਇੰਟਰਸ ਟੈਸਟ ਕਰਕੇ ਤੇ ਗਰਮੀ ਨੂੰ ਵਾਧੇ ਦੇ ਦੇਖ ਕੇ ਆਪਾਂ ਸ਼ਪੀਲ ਦਾ ਇੰਤਜ਼ਾਮ ਕੀਤਾ ਪੇਰੈਂਟਸ ਵਾਸਤੇ ਤੇ ਉਹਨਾਂ ਦੀਆਂ ਸੈਟਿੰਗ ਵਾਸਤੇ ਕੁਰਸੀਆਂ ਦਾ ਕੋਈ 100 150 ਵਾਸਤੇ ਇੰਤਜ਼ਾਮ ਕੀਤਾ ਕਿ ਜੋ ਇੱਥੇ ਬੈਠ ਸਕਣ ਤੇ ਬੱਚਿਆਂ ਦੀ ਵੇਟ ਕਰ ਸਕਣ ਜਦੋਂ ਅਸੀਂ ਇੰਟਰਸ ਟੈਸਟ ਦੇਣ ਆਏ ਹਾਂ ਉਦੋਂ ਅਸੀਂ ਦੇਖਿਆ ਕਿ ਸਾਡੇ ਪੇਰੈਂਟਸ ਬਾਹਰ ਬੈ ਕੇ ਕਿੱਦਾਂ ਗਰਮੀ 'ਚ ਬੈਠੇ ਜਾ ਉਹਨਾਂ ਨੂੰ ਇੱਥੋਂ ਦਾ ਪਤਾ ਨਹੀਂ ਲੋਕੇਸ਼ਨ ਕੁੜੀ ਵੀ ਪਾਣੀ ਕਿੱਥੋਂ ਮਿਲਣਾ ਜਾਂ ਕੀ ਸਾਬ ਇਸ ਕਰਕੇ ਆਪਾਂ ਸੋਚਿਆ ਕਿ ਹੜ੍ਹ ਐਂਕਰਸਤੇ ਆਪਾਂ ਲਾਇਆ ਕਰੀਏ ਜਦੋਂ ਇੱਥੇ ਕੋਈ ਮੌਕਾ ਜਲਦੀ ਸਿਵਾ ਆਜ਼ਾਦ ਦਲ ਜ਼ਰੂਰ ਚੱਕਿਆ ਕਰੇ ਸਰ ਕਿੰਨੇ ਮੈਂਬਰ ਆ ਦਿਕੀ ਉਦਾਂ ਦੇ ਸਾਡੇ ਭਰਾ ਆ ਪਾ ਜੀ 19 ਵੀ ਹੈਗੇ ਆ ਜਿਹੜੇ ਆਪਾਂ ਇਸ ਨਾਲ ਜਿਹੜੇ ਆਜ਼ਾਦ ਦਲ ਦੇ ਵਿੱਚ ਕੰਮ ਕਰਦੇ ਪਏ ਕੁਝ ਪੀ ਐਚ ਡੀ ਸਟੋਲਰ ਆ ਕੁਝ ਅਜੇ ਕਰਦੇ ਪਏ ਆਪਣੀ ਸਟੱਡੀ ਕੰਪਲੀਟ ਕਰਦੇ ਪਏ ਸਰ ਕਿਸੇ ਦਾ ਨਾਮ ਜੋੜਨਾ ਅਵੇ ਤੁਹਾਡੇ ਨਾਲ ਜਰੂਰ ਜੀ ਇਹ ਪੰਜਾਬ ਭਲਾਈ ਆਸਤੇ ਪਾਰਟੀ ਆ ਤੇ ਕੋਈ ਵੀ ਪੰਜਾਬ ਦੀ ਭਲਾਈ ਆਸਤੇ ਕੰਮ ਆਪਾਂ ਉਥੇ ਬਿਲਕੁਲ ਨਾਲ ਖਲੋਤੇ ਆ ਤੇ ਕਿਸੇ ਨੇ ਵੀ ਜੁੜਨਾ ਹੋਏਗਾ ਤੇ ਜਦੋਂ ਮਲਜੀ ਯੂਨੀਵਰਸਿਟੀ ਆ ਕੇ ਜੀ ਆਇਆਂ ਨੂੰ ਤੇ ਪੰਜਾਬ ਦੀ ਭਲਾਈ ਆਸਤੇ ਆਪਾਂ ਬਿਲਕੁਲ ਨਾਲ ਖਲੋਸੇ ਨਹੀਂ ਨਹੀਂ ਜੀ ਆਪਾਂ ਪਹਿਲਾਂ ਵੀ ਆਪਣਾ ਬਲੱਡ ਬਲੱਡ ਡੋਨੇਸ਼ਨ ਕੈਂਪ ਲਾਇਆ ਸੀ ਅੰਮ੍ਰਿਤਸਰ ਗੁਰਦਾਮਦਾਸ ਹਸਪੀਟਲ ਬਲੱਡ ਦੀ ਲੋੜ ਸੀ ਤੇ ਉਹਨਾਂ ਦੀ ਕਾਲ ਆਈ ਸੀ ਕਿਹਨੂੰ ਬਲੱਡ ਚਾਹੀਦਾ ਤੇ ਇਸ ਕਰਕੇ ਉਹਨਾਂ ਨੂੰ ਬਲੱਡ ਡੋਨੇਸ਼ਨ ਕੈਂਪਸ ਤੇ ਆਪਾਂ ਪ੍ਰੋਵਾਈਡ ਕੀਤੇ ਸੀ ਆਪਣੇ ਸਟੂਡੈਂਟਸ 100 150 देखो ਸਾਡੀ ਤੇ ਇਹ ਸੋਚਣੀ ਆ ਕਿ ਸਟੂਡੈਂਟ ਜੇ ਨਿਕਲਣ ਤੇ ਅੱਗੇ ਜ਼ਿੰਮੇਵਾਰੀਆਂ ਸਾਂਭਣ ਪਾਵਰ ਸਾਂਭਣ ਤੇ ਜਾਦਾ ਵਧੀਆ ਆ ਅੱਜ ਕੱਲ੍ਹ ਜੇ ਆਪਾਂ ਯੂਨੀਵਰਸਿਟੀ ਤੋਂ ਜੇ ਕੋਈ ਚੰਗਾ ਸਟੂਡੈਂਟ ਨਿਕਲੇਗਾ ਤੇ ਉਹ ਜਿਆਦਾ ਬਿਹਤਰ ਆ ਪੰਜਾਬ ਵਾਸਤੇ ਵੀ ਤੇ ਪੰਜਾਬ ਭਲਾਈ ਵਾਸਤੇ ਇਹਨਾਂ ਦੀਆਂ ਪਾਲਿਸੀਆਂ ਉੱਤੇ ਤੁਸੀਂ ਦੇਖਿਆ ਹੀ ਆ ਦੂਜੇ ਦਿਨ ਕਿਸਾਨ ਨੂੰ ਤੜਨਾ ਲਾਉਣਾ ਪੈਂਦਾ ਜੀ ਜਿਸ ਤਰ੍ਹਾਂ ਅੱਜ ਦੇ ਟਾਈਮ ਤੇ ਦੇਖ ਦਿੱਤੀ ਜਣ ਕਿੰਨੇ ਦੇਖ ਰਹੀਆਂ ਨਸ਼ਿਆਂ ਦੇ ਦੰਦਾਂ ਦੀ ਬੁਰੀ ਹੋਈ ਆ ਉਹਨਾਂ ਨੂੰ ਨਸ਼ਿਆਂ ਤੋਂ ਕੱਢਣ ਵਾਸਤੇ ਤੇ ਜਾਂ ਨਸ਼ਿਆਂ ਤੋਂ ਦੂਰ ਲੈਣਾ ਤੇ ਕਿੰਨੇ ਤੇ ਦੇਖੋ ਜੀ ਇੱਕ ਸਪੋਰਟਸ ਆ ਜਿਹੜੀ ਪੰਜਾਬ ਤੋਂ ਬਹੁਤ ਘਟ ਗਈ ਐ ਸਪੋਰਟਸ ਦੀ ਜਿਹੜੀ ਇੱਥੋਂ ਦੀ ਮਨਿਆਦ ਖਤਮ ਹੋਈ ਜਾ ਰਹੀ ਐ ਤੇ ਯੂਨੀਵਰਸਿਟੀਆਂ 'ਚ ਵੀ ਆਪਾਂ ਦੇਖ ਰਹੇ ਆਂ ਕਿ ਸ਼ੂਟਿੰਗ ਰੇਂਜ ਬੰਦ ਆスイਮਿੰਗ ਪੂਲ ਬੰਦ ਆ ਜੋ ਕਿ ਇਹ ਚੱਲੂ ਕੀਤਾ ਜਾਏ ਤੇ ਹੋਰ ਸਟੂਡੈਂਟ ਆ ਕੇ ਇੱਥੇ ਗੇਮਿੰਗ 'ਚ ਜਾਣ ਜੇ ਬੱਚਾ ਕਿਸੇ ਗੇਮ ਨਾਲ ਜੁੜਦਾ ਤੇ ਉਹਦਾ ਮਾਈਂਡ ਹੋਰ ਹੋਏਗਾ ਤੇ ਉਹ ਥੋੜਾ ਵਧੀਆ ਤਰੀਕੇ ਨਾਲ ਚੱਲ ਸਕੇ ਆਪਣੇ ਆਪ ਨਸ਼ੇ ਤੋਂ ਦੂਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਾਂ ਪਹਿਲੀ ਗੱਲ ਨੂੰ ਕੰਟੀਨਿਊ ਰੱਖਦੇ ਕਹਿੰਨੇ ਆਂ ਪੀ ਜਿੱਦਾਂ ਸਾਡੀ ਪਾਰਟੀ ਦਾ ਯੂਨੀਵਰਸਿਟੀ ਪੱਧਰ ਤੇ ਮੇਨ ਸਾਡਾ ਹੈਗਾ ਵੀ ਸਟੂਡੈਂਟ ਨੂੰ ਕਿਸੇ ਤਰ੍ਹਾਂ ਦੀ ਦਿੱਕਤ ਨਾ ਆਵੇ ਕੋਈ ਐਂਟ੍ਰੈਂਸ ਇਗਜ਼ਾਮ ਦੇਣ ਆ ਰਿਹਾ ਕਿਸੇ ਨੂੰ ਸੀਟ ਦੇ ਵਿੱਚ ਕੋਈ ਦਿੱਕਤ ਆ ਰਹੀ ਹੈ ਉਹ ਸਾਰੇ ਸਾਡੇ ਨਾਲ ਰਾਪਰ ਕਰਨਾ ਅਸੀਂ ਆਪਣਾ ਮੋਬਾਈਲ ਨੰਬਰ ਨਾਲ ਜਾਰੀ ਕਰਾਂਗੇ ਇਹਦਾ ਆਜ਼ਾਦ ਸਟੂਡੈਂਟ ਆਰਗੇਨਾਈਜੇਸ਼ਨ ਦਾ ਮੋਬਾਈਲ ਨੰਬਰ ਹੈਗਾ ਇਹ 9000094571 ਇਸ ਨੰਬਰ ਤੇ ਤੁਸੀਂ ਰਾਪਰ ਕਰ ਸਕਦੇ ਜੇ ਇੱਕ ਨੰਬਰ ਹੋਰ ਹੈ 90000 92841 ਇਸ ਨੰਬਰ ਤੇ ਰਾਬਤਾ ਕਰੋ ਤੇ ਕਿਸੇ ਵੀ ਤਰ੍ਹਾਂ ਦੀ ਤੁਹਾਨੂੰ ਦਿੱਕਤ ਆਉਂਦੀ ਹੈ ਯੂਨੀਵਰਸਿਟੀ ਦੇ ਵਿੱਚ ਆਲੇ ਦੁਆਲੇ ਕਿਤੇ ਵੀ ਤੁਸੀਂ ਸਾਡੇ ਨਾਲ ਰਾਬਤਾ ਕਰ ਸਕਦੇ ਹੋ ਮਹਾਂਦੇਵ ਚ ਸਰ ਉਹ ਪਹਿਲਾਂ ਦੱਸਿਆ ਹੋਇਆ ਸੀਗਾ ਜਦੋਂ ਅਸੀਂ ਟੈਸਟ ਦੇਣ ਆਏ ਹਾਂ ਆਏ ਤੇ ਚਲੋ ਗੁਰਨਾਣਕ ਨੇ ਬੜੀ ਮਿਹਰ ਕੀਤੀ ਹੈ ਬਾਰਿਸ਼ ਪੈ ਗਈ ਹੈ ਜਦੋਂ ਸਾਡੇ ਅਰੇ ਤੇ ਬਹੁਤ ਬੁਰਾ ਹਾਲ ਸੀ ਨਾ ਸਾਨੂੰ ਪਾਣੀ ਪੀਣ ਨੂੰ ਪਾਣੀ ਮਿਲਦਾ ਸੀ ਕਿਰੇ ਨਾ ਕਿਰੇ ਸਿਰ ਤੇ ਮੇਰੇ ਛਾਂ ਲ ਭਰੀ ਕਿਤੇ ਉਸੇ ਚੱਕਰ ਕਰਕੇ ਅਸੀਂ ਅੱਜ ਸੋਚਿਆ ਫਿਰ ਵੀ ਜਿਹੜੀ ਦਿੱਕਤ ਆਪਾਂ ਚੱਲੀ ਆ ਤਦੋਂ ਅੱਗੇ ਹੋਰ ਨਾ ਚੱਲਣ ਤੇ ਉਹਦੇ ਕਰਕੇ ਅਸੀਂ ਠੰਡੇ ਜਲਦੀ ਤੇ ਮਿੱਠੇ ਜਲਦੀ ਸਪੀਲ ਲਾਈ ਆ। ਬਿਲਕੁਲ ਬਿਲਕੁਲ ਅੱਗੇ ਅੱਗੇ ਹੁਣ ਆਪਣਾ ਚਾਲੂ ਹੀ ਇਹ ਕੰਮ ਸਾਰਾ ਪਿੱਛੇ ਆਪਾਂ ਬਲੱਡ ਕੈਂਪ ਲਾਇਆ ਹੋਇਆ ਸੀਗਾ ਇੱਥੇ ਮੇਨ ਗੇਟ ਤੇ ਜਿੱਥੇ 100 150 ਜਣਿਆਂ ਨੇ ਆਪਾਂ ਮਤਲਬ ਬਲੱਡ ਡੋਨੇਟ ਨੇਟ ਕੀਤਾ ਸੀਗਾ ਉਹ ਗੁਰਰਾਮਦਾਸ ਹਸਪੀਟਲ ਵੱਲੇ ਪਹੁੰਚਾਇਆ ਆਪਾਂ। ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਉਂਦੀ ਆ ਕੋਈ ਮਤਲਬ ਕੋਈ ਕਿਸੇ ਲੋ ਤੱਕਾ ਹੁੰਦਾ ਅਸੀਂ ਜ਼ਰੂਰ ਉਹਦੇ ਖਿਲਾਫ ਮਤਲਬ ਕਿ ਇੱਕ ਡਟ ਕੇ ਮਤਲਬ ਖੜਾਂਗੇ ਨਾ ਖਿਲਾਫ ਉਹਨਾਂ ਦੇ ਇਹ ਸਾਡੀ ਨਵੀਂ ਆਜਾਦ ਸਟੂਡੈਂਟ ਆਰਗੇਨਾਈਜੇਸ਼ਨ ਹੈ ਸਾਰੇ ਸਟੂਡੈਂਟਸ ਨੂੰ ਬੇਨਤੀ ਹੈ ਵੀ ਸਪੋਰਟ ਕਰਨ ਇਹ ਇੱਕ ਉਸ ਸਮਾਜ ਦਾ ਮਤਲਬ ਸਟੈਂਡ ਹੈ ਜਿੱਚ ਸਾਰੇ ਧਰਮਾਂ ਦਾ ਸਤਿਕਾਰ ਹੁੰਦਾ ਵਾ ਤੇ ਮਹਾਰਾਜ ਰਣਜੀਤ ਸਿੰਘ ਦੀ ਸੋਚ ਹੈ ਵੀ ਜਿੱਚ ਸਾਰੇ ਧਰਮਾਂ ਨੂੰ ਇਕੁਅਲ ਰੱਖ ਕੇ ਚੱਲਿਆ ਜਾਂਦਾ ਵਾ ਤੇ ਇਹਦਾ ਜਦੋਂ ਆਪਾਂ ਸ਼ੁਰੂ ਕੀਤਾ ਸੀ ਉਦੋਂ ਉਹ ਕੋਈ ਬਹੁਤਾ ਹਮ ਮਿਨੀਸੀਪਲ ਦਾ ਆਪਾਂ ਥੋੜੇ ਜਿਹੀ ਜਾਣੇ ਲੈ ਕੇ ਤੁਰੇ ਸਾਂ ਹੁਣ ਦੋ ਦੋਕ ਸਾਲ ਹੋ ਗਏ ਆਪਾਂ ਇਕੱਠੇ ਹੋਏ ਆਂ ਤੇ ਹੁਣ ਆਪਾਂ ਕੰਮ ਕਰਾਂਗੇ ਸਟੂਡੈਂਟਾਂ ਨਾਲ ਜੁੜ ਕੇ ਆਡੀ ਫਿਲਹਾਲ ਤੇ ਹੈਗੀ ਜੇ 60 70 ਬੰਦੇ ਹੈਗੇ ਹਾਂਜੀ ਹੌਲੀ ਹੌਲੀ ਐਦਾਂ ਵਧਾਂਗੇ ਤੇ ਗਾਂ ਜੀਐਨਯੂ ਤੱਕ ਸੋਚੇਗੀ ਜਾਂ